ਗੁਰਦੁਆਰਾ ਪੱਥਰ ਸਾਹਿਬ ਅਸੀਂ ਲਦਾਖ ਜਦੋਂ ਗਏ ਤੇ ਪਿਛਲੇ ਆਪਾਂ ਸਫ਼ਰ ਦੀਆਂ ਵੀਡੀਓ ਬਾਅਦ ਚ ਪਾਵਾਂਗੇ ਤੇ ਮੇਰੇ ਕੋਲ ਟਾਈਮ ਥੋੜ੍ਹਾ ਘੱਟ ਆ, ਇਸ ਕਰਕੇ ਪਿਛਲੀ ਵੀਡੀਓ ਫੇਰ ਪਾਵਾਂਗੇ। ਗੁਰਦੁਆਰਾ ਪੱਥਰ ਸਾਹਿਬ ਦੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਤੇ ਆ ਜਾਓ ਅੱਗੇ ਦੇਖਦੇ ਆ, ਵੀਡੀਓ ਨਾਲ ਬਣੇ ਰਹੋ ਤੇ ਅੰਦਰ ਤੱਕ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਐ ਨਾ ਵੀਡੀਓ ਨਾਲ ਬਣੇ ਰਹੋ ਤੇ ਹੋਰਾਂ ਤੱਕ ਸਾਂਝੀ ਜ਼ਰੂਰ ਕਰਿਓ, ਕਿਉਂਕਿ ਤੁਸੀਂ ਇੱਥੇ ਗਏ ਹੋ ਸਕਦੇ ਆ, ਬਹੁਤ ਸਾਰੇ ਬੰਦੇ ਨਹੀਂ ਜਾ ਸਕਦੇ ਹੈ ਨਾ, ਕਿਉਂਕਿ ਬਹੁਤ ਦੂਰ ਆ ਤੇ ਬਹੁਤ ਮਹਿੰਗਾ ਟੂਰ ਆ ਇਹੋ। ਤੇ ਆ ਜਾਓ ਆਪਾਂ ਦੇਖਦੇ ਹਾਂ ਗੁਰਦੁਆਰਾ ਪੱਥਰ ਸਾਹਿਬ। ਇੱਕ ਗੱਲ ਦੋਸਤੋ, ਇੱਥੇ ਨਾ ਵੀਡੀਓ ਬਣਾਉਣਾ ਮਨਾ ਆ ਦਰਬਾਰ ਸਾਹਿਬ ਦੇ ਅੰਦਰ, ਤੇ ਪਰ ਮੈਂ ਬੜੀ ਹੈ ਨਾ ਚੋਰੀ ਚੋਰੀ ਵੀਡੀਓ ਬਣਾਈ ਹੈ ਤੇ ਤੁਸੀਂ ਹੁਣ ਸਾਂਝੀ ਜ਼ਰੂਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਜਿਹੜੀਆਂ ਹੈ ਨਾ ਦਰਸ਼ਨ ਕਰ ਸਕਣ। ਤੇ ਲੇਹ ਦੇ ਵਿੱਚ ਇਹੋ ਮੌਜੂਦ ਹੈ ਇਹੋ ਪੱਥਰ ਸਾਹਿਬ ਗੁਰਦੁਆਰਾ, ਜਿੱਥੇ ਗੁਰੂ ਨਾਨਕ ਦੇਵ ਜੀ ਦਾ ਇਹ ਇਤਿਹਾਸ ਵੀ ਲਿਖਿਆ ਉਹਨੇ। ਤੇ ਆਓ ਦਰਬਾਰ ਸਾਹਿਬ ਦੇ ਅੰਦਰ ਐਂਟਰ ਕਰਦੇ ਹਾਂ, ਬਾਅਦ 'ਚ ਗੱਲ ਕਰਦੇ ਮੱਥਾ ਟੇਕ ਕੇ।
लेकिन है क्या पीठ है वो आपको फिर दिखाई।
ਆਪ ਆਪਣੀ ਬੁੱਧ ਹੈ ਵਰਨਤ ਭਿੰਨ ਭਿੰਨ ਤੁਗਾਤੀ। ਤੁਮਰਾ ਲਖਨ ਜਾਇ ਪਸਾਰਾ, ਹੈ ਵਿਦ ਸਦਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਗ ਭਇਓ ਰਾਮ ਕੀ ਕ੍ਰਿਪਾ। ਅੰਡਜ ਜੇਰਜ ਸੇਤਜ ਕੀਨੀ, ਉਤ ਭੁਜ ਕਾਨ ਬਖਰ ਰਚ ਦੀਨੀ। ਤੂੰ ਬੋਲ ਰਾਜਾ ਗਵ ਬੈਠਾ, ਹਉ ਸਮਟ ਪਿਓ ਸ਼ੰਕਰ ਕੈਟਾ। ਸਿਗਰੀ ਸ੍ਰਿਸ਼ਟ ਦਗਾਇ ਅਚੰਭਵ, ਆਦ ਜੁਗਾਦ ਸਰੂਪ ਸੁਯੰਭਵ। ਅਬ ਰਛਾ ਮੇਰੀ ਤੁਮ ਕਰੋ, ਸਿੱਖ ਵਾਰ ਸਿੱਖ ਸੰਗਰੋ। ਦੋਸ਼ ਤੇ ਤੁਧ ਬਾਧਾ, ਸਕਲ ਮਲੇਸ਼ ਕਰੋ ਰਣ ਘਾਤਾ। ਜੇ ਅਸ ਤੁਝ ਤਬ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਤ ਗਵ ਮਰੇ। ਪੁਰਖ ਜਵਨ ਪਗ ਪਰੇ ਤੇ ਸਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਵਾਰ ਤੇ ਗਏ ਗਏ, ਤਾਂ ਕੇ ਕਾਲ ਨਿਕਟਨੇ ਗਏ। ਰੱਜਾ ਕੋਈ ਨਾਹੀ ਸਭ ਕਾਲਾ, ਦੁਸ਼ਟ ਰਿਸ਼ਟ ਡਰੇ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਏ ਨਿਘਰ ਕੋ, ਤਾਂ ਕੇ ਤਾਪ ਤਨਕ ਮੈਂ ਕਰ ਗੋ। ਰਿੱਧ ਸਿੱਧ ਕਰਮੋ ਦਾ ਕੋਈ, ਦੁਖ ਸਾ ਸੋ ਸਕੈ ਨ ਕੋਈ। ਏਕ ਵਾਰ ਜਿ ਸੰਘਾਰਾ, ਕਾਲ ਫਾਂਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤੇ ਧਾਰੋ ਬਗਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ।
ਆਪਾਂ ਛੋਟੇ ਹੁੰਦਿਆਂ ਨੇ ਸਾਰਿਆਂ ਨੇ ਕੌਡੇ ਰਾਖਸ਼ ਦੀ ਵੀ ਜਿਹੜੀ ਆਪਾਂ ਕਹਾਣੀ ਸੁਣੀ ਆ, ਆਪਾਂ ਦਾਦੀਆਂ ਨਾਨੀਆਂ ਤੋਂ, ਆਪਣੀਆਂ ਮਾਵਾਂ ਤੋਂ, ਹੈ ਨਾ, ਆਪਣੇ ਬਾਪੂਆਂ ਤੋਂ, ਦਾਦਿਆਂ ਪੜਦਾਦਿਆਂ ਤੋਂ। ਇਹ ਉਹ ਜਗ੍ਹਾ ਆ ਜਿੱਥੇ ਕੌਡੇ ਰਾਖਸ਼ ਨੇ ਗੁਰੂ ਨਾਨਕ ਦੇਵ ਜੀ 'ਤੇ ਪੱਥਰ ਸੁੱਟਿਆ ਸੀ ਅਤੇ ਇਤਿਹਾਸ ਸਾਰਿਆਂ ਨੂੰ ਪਤਾ ਹੀ ਹੈ ਇਹਦਾ ਵੀ ਗੁਰੂ ਨਾਨਕ ਦੇਵ ਜੀ ਇੱਥੇ ਗਏ ਸੀ ਤਾਂ ਇਹ ਜਿਹੜਾ ਰਾਖਸ਼ ਆ ਲੋਕਾਂ ਨੂੰ ਲੁੱਟਦਾ ਹੁੰਦਾ ਸੀਗਾ ਅਤੇ ਜਿੱਦਾਂ ਜਿੱਦਾਂ ਇਹੋ ਗੁਰੂ ਨਾਨਕ ਦੇਵ ਜੀ ਉੱਥੇ ਪਹੁੰਚਦਾ, ਲੋਕ ਉਹਨਾਂ ਕੋਲ ਪਹੁੰਚ ਗਏ ਸੀਗੇ ਵੀ ਇਹ ਨਾ ਸਾਨੂੰ ਤੰਗ ਬੜਾ ਕਰਦਾ ਅਤੇ ਬਾਬਾ ਨਾਨਕ ਜੀ ਇੱਥੇ ਬਹਿ ਗਏ ਭਗਤੀ ਕਰਨ ਅਤੇ ਉਹਨੇ ਖਿਝ ਕੇ ਇਹ ਸੋਚਿਆ ਵੀ ਮੇਰਾ ਤਾਂ ਕੰਮ ਬੰਦ ਹੋ ਗਿਆ, ਵੀ ਮੈਂ ਇਸ ਸਾਧ ਨੂੰ ਮਾਰ ਦੇਵਾਂ, ਹੈ ਨਾ। ਅਤੇ ਉਹਨੇ ਉਹ ਪਹਾੜੀ ਤੋਂ ਪੱਥਰ ਸੁੱਟਿਆ ਸੀ। ਅਤੇ ਹੁਣ ਵੀਡੀਓ ਸਾਂਝੀ ਜ਼ਰੂਰ ਕਰਿਓ, ਇੱਦਾਂ ਹੀ ਨਾ ਲੰਘ ਜਿਓ, ਚੰਗੀਆਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਇੱਦਾਂ ਹੌਸਲਾ ਮਿਲਦਾ, ਆਪਾਂ ਹੋਰ ਇੱਦਾਂ ਦੇ ਹੈ ਨਾ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਵਾਂਗੇ ਅਤੇ ਪੇਜ ਜ਼ਰੂਰ ਫੋਲੋ ਕਰ ਲਓ। ਇੱਥੋਂ ਅਸੀਂ ਚੱਲ ਪਏ ਹਾਂ ਅਤੇ ਗਾਂਹ ਹਨੇਰਾ ਬਹੁਤ ਹੋ ਗਿਆ ਸੀ ਸਾਨੂੰ ਅਤੇ ਉੱਥੇ ਜਾ ਕੇ ਹੋਟਲ ਦਾ ਪ੍ਰਬੰਧ ਨਹੀਂ ਹੁੰਦਾ ਸੀ। ਕਾਰਗਿਲ ਗਏ ਸੀ ਅਸੀਂ ਅਤੇ ਹੋਟਲ ਦੇ ਪ੍ਰਬੰਧ ਨੇ ਬੜਾ ਔਖਾ ਕੀਤਾ। ਉਹ ਜਿੱਥੇ ਤੁਹਾਨੂੰ ਉੱਤੇ ਲਾਈਟਾਂ ਦਿੰਦੀਆਂ, ਉੱਥੋਂ ਪੱਥਰ ਸਿੱਟਿਆ ਸੀ ਅਤੇ ਆਹ ਅਸੀਂ ਖੜ੍ਹ ਗਏ ਹੋਟਲ ਮੂਹਰੇ। ਇਹ ਕਾਰਗਿਲ ਦੇ ਵਿੱਚ ਆ, ਦਰਿਆ ਦੇ ਕਿਨਾਰੇ ਖੜ੍ਹੇ ਹਾਂ ਅਤੇ ਭਰਾ ਸਾਡਾ ਇੰਤਜ਼ਾਮ ਕਰਦਾ ਹੋਟਲ ਦਾ। ਅਤੇ ਹੋਟਲ ਮਹਿੰਗੇ ਮਿਲਦੇ ਆ ਜਦੋਂ ਆਪਾਂ ਲੇਟ ਹੋ ਜਾਂਦੇ ਹਾਂ, ਪਹਿਲਾਂ ਔਨਲਾਈਨ ਬੁੱਕ ਕਰ ਲਓ ਤਾਂ ਵਧੀਆ ਰਹਿੰਦਾ ਆ ਅਤੇ ਇਸ ਕਰਕੇ ਹੈ ਨਾ। ਅਤੇ ਇੱਥੇ ਫਿਰ ਰਾਤ ਨੂੰ ਸਾਨੂੰ ਇੱਕ ਡੇਢ ਵੱਜ ਗਿਆ ਸੀ ਸੌਂਦਿਆਂ ਨੂੰ ਅਤੇ ਸਵੇਰ ਨੂੰ ਰਵਾਨਗੀ ਹੋਣੀ ਸੀ ਸੋਨਾਮਾਰਗ ਨੂੰ ਅਤੇ ਇਸ ਦੀ ਵਜ੍ਹਾ ਕਰਕੇ ਫਿਰ ਇੱਥੇ ਨਾ ਹੋਟਲ ਅਸੀਂ ਬੁੱਕ ਕਰਕੇ ਦਵਾ ਦਵ ਰੋਟੀ ਖਾ ਕੇ ਸੌਣ ਦੀ ਕੀਤੀ। ਅਤੇ ਸ਼ੇਅਰ ਜ਼ਰੂਰ ਕਰਿਓ, ਫੋਲੋ ਕਰੋ, ਧੰਨਵਾਦ।